ਲੋਕਾਂ ਨੇ ਵੜਨ ਨਹੀਂ ਦੇਣਾ ਤੁਹਾਨੂੰ।
ਹਾਂ, ਫ੍ਰੀ ਕੂੜਾ ਚੁਕਾਉਂਗੇ ਅਸੀਂ।
ਉਹ ਕਿਹਨੂੰ ਦਊਗਾ ਸੌ ਰੁਪਏ, ਦੋ ਸੌ ਰੁਪਏ ਤੁਹਾਨੂੰ ਜਾਂ ਤੁਹਾਨੂੰ ਪੈਸੇ ਫ੍ਰੀ ਚੁਕਾਉਂਗੇ ਫਿਰ?
ਅਸੀਂ ਵੋਟ ਮੰਗਣ ਜਾਂਦੇ ਜਿਵੇਂ ਅਸੀਂ ਉਵੇਂ ਹੱਥ ਬੰਨ ਕੇ ਸਭ ਨੂੰ ਬੇਨਤੀ ਕਰੇ ਨਹੀਂ ਘਰ ਘਰ ਜਾ ਕੇ ਵੀ ਅਸੀਂ ਲੱਗੇ ਫ੍ਰੀ ਚੁਕਾਉਣ।
ਇਹ ਤੁਸੀਂ ਐ ਨਾ ਸੋਚੋ ਵੀ ਗੱਲ ਕਰਨੀ, ਐਸਡੀਐਮ ਪਰ ਕੋਈ ਪਾਵਰ ਨਹੀਂ ਹੈ ਫੈਸਲਾ ਕਰਨ ਦੀ। ਐਸਡੀਐਮ ਕੌਣ ਹੁੰਦਾ? ਅਸੀਂ ਜਿੱਤ ਗਏ ਵੇ, ਕੱਲ ਨੂੰ ਐਸਡੀਐਮ ਹੈ ਨਹੀਂ ਹੈ, ਉਹਦੀ ਬਦਲੀ ਹੋ ਜਾਣੀ। ਐਸਡੀਐਮ ਤੁਹਾਡੇ ਗੱਲ ਕਿਵੇਂ ਫੈਸਲਾ ਕਰ ਗਿਆ? ਫੈਸਲਾ ਅਸੀਂ ਕਰਨਾ ਜਿਹਦਾ ਮੁੰਡਾ ਗੰਦ ਕਰਦੇ ਤੁਸੀਂ। ਕਮੈਂਟ ਲੋਕਾਂ ਨੇ ਚੁਣ ਕੇ ਭੇਜਿਆ ਵਾ।
ਸ਼ਹਿਰ ਦੀ ਜ਼ਿੰਮੇਵਾਰੀ ਸਾਡੀ ਹੈ।
ਇਹੋ ਕਿਆ ਚੀਜ਼ ਹੈ? ਬੁਲਾਓ ਰੇ ਇਹਨੂੰ। ਉਹ ਕੌਣ ਹੈ? ਅੱਜ ਹੈਗਾ ਨਹੀਂ, ਪੱਚੀ ਉਹ ਬਦਲ ਕੇ ਬੈਠੇ।
ਉਹ ਤਾਂ ਆਂਦੇ ਜਾਂਦੇ ਰਹੋ ਗੱਲ।
ਅਸੀਂ ਉਹਦੇ ਲੋਕਾਂ ਦੇ ਮੈਂਬਰ ਹਾਂ।
ਤੁਸੀਂ ਮਾਲਕ,
ਸਾਡਾ ਹਾਲ ਦਾ ਫੈਸਲਾ ਹੈ।
ਤੁਹਾਨੂੰ ਇਹ ਗੱਲ ਦੱਸਣੀ ਪੈਣੀ ਹੈ।
ਤੁਸੀਂ ਮਾਲਕ ਸਾਹਿਬ ਕੋਈ ਘੇਰਾ ਹੈ।
ਫ੍ਰੀ ਕੂੜਾ ਚੁਕਾਉਂਗਾ ਨਹੀਂ ਖੜੇ ਚੋਂ ਤੁਸੀਂ ਚੱਕ ਲਿਓ ਫ੍ਰੀ ਫਿਰ ਆਓ।
ਅਸੀਂ ਫ੍ਰੀ ਚੁਕਾਉਂਗੇ ਕੂੜਾ ਜੀ ਸ਼ਹਿਰ ਚੋਂ।
ਤੁਸੀਂ ਤੁਸੀਂ ਸ਼ਹਿਰ ਦੇ ਮਾਲਕ, ਤੁਸੀਂ ਕਹਿੰਦੇ ਐਸ ਐਚ ਓ ਹੈ, ਐਸ ਡੀ ਐਮ ਆਉਂਦੇ ਜਾਂਦੇ ਰਹਿੰਦੇ ਆ, ਇਹ ਆਉਂਦੇ ਜਾਂਦੇ।
ਤੁਸੀਂ ਦੇਖੋ ਕਿ ਕਿਹੜਾ ਕਿਹੜੇ ਕਿਹੜੇ ਵਾਰਡ ਚ
ਤੁਸੀਂ ਮੇਰਾ ਜਲੂਸ ਕੱਢਿਆ। ਮੇਰੇ ਘਰ ਸਾਰੇ ਚਾਰ ਮੈਂਬਰ ਹੈ ਮੇਰੇ ਘਰ ਦੇ
ਲੜਨੀ
ਇਹ ਇਹ ਮਾਣਹਾਨੀ ਦਾ ਤੁਹਾਨੂੰ ਕੇਸ ਠੋਕ ਕੇ ਤੁਹਾਨੂੰ ਸਜ਼ਾ ਵੀ ਹੋ ਜਾਣੀ ਜੇ ਇਹਨਾਂ ਕੇਸ ਕੀਤਾ।
ਵਿੱਚ ਰਹਿੰਦੇ, ਜ਼ਿਆਦਾ ਤਾਂ ਤੁਸੀਂ ਟੋਕ ਕਢਾ ਕੇ ਦੇਖੋ। ਸਾਰਿਆਂ ਨੂੰ ਕਰਾਉਂਗਾ। ਕਮੇਟੀ ਦਾ ਤੁਸੀਂ ਮੁਲਾਜ਼ਮ ਨਹੀਂ, ਕਮੇਟੀ ਨੂੰ ਪੁੱਛ ਕੇ ਨਹੀਂ ਲੱਗੇ ਚੱਕਣ। ਚਲੋ ਠੀਕ ਹੈ, ਤੁਸੀਂ ਕੰਮ ਕਰਦੇ, ਸਫਾਈ ਕਰਦੇ, ਮਿਹਨਤ ਕਰਦੇ, ਪੈਸੇ ਬਣਾਉਂਦੇ, ਚਲੋ ਕੋਈ ਗੱਲ ਨਹੀਂ, ਸਾਨੂੰ ਵੀ ਥੋੜਾ ਫਾਇਦਾ ਹੀ ਦੂਜਾ ਪੱਖ ਦੇਖਿਆ ਜਾਵੇ। ਲੇਕਿਨ ਐ ਥੋੜੀ ਵੀ ਤੁਸੀਂ ਸਾਡੇ ਸਿਰ ਪਰ ਬਹਿ ਜਾਓ ਆ ਕੇ ਧੱਕੇ ਲਈ ਜੇ ਸਾਡਾ ਕਸੂਰ ਨਹੀਂ।
ਐ ਵੀ ਇਹ ਕਿ ਦਬਣ ਡਰਦੇ ਦੁਬਦੇ ਅਸੀਂ ਵੀ ਨਹੀਂ ਹੈਗੇ ਸਾਰੇ। ਜੇ ਭੁਲੇਖਾ ਤੁਸੀਂ
ਉਹ ਨਾਲ
ਅਸੀਂ ਮੇਰੀ ਸੁਣੋ ਗੱਲ,
ਕੱਢਦੇ ਹੋ ਚੋਂ।
ਨਾਲ ਗੱਲ ਕੋਈ ਭਾਜੀ ਦਾ ਬਣਾ ਗੱਲ
ਜਿੱਥੇ
ਹਾਂ,
ਨਹੀਂ ਹੈ।
ਜਿੱਥੇ ਕਿਸੇ ਦਾ ਫਾਇਦਾ ਹੋਵੇ ਨਾ, ਉੱਥੇ ਲੋਕ ਇਕੱਠੇ ਹੋ ਜਾਂਦੇ ਆ। ਲੈ ਮੈਂ ਵਾਰਡ ਕਮੇਟੀ ਕਰਕੇ ਕਹਿੰਦਾ ਵੀ ਤੁਹਾਡਾ ਕੂੜਾ ਫ੍ਰੀ ਚੱਕੂਗੇ, ਪੈਸੇ ਨਾ ਦਿਓ, ਤੇ ਫ੍ਰੀ ਚੱਕ ਲਿਓ ਫਿਰ ਤੁਸੀਂ।
ਦਿਓ ਸਾਨੂੰ, ਦੇ ਜਾਵੇ ਰੁਪਈਆ ਕੋਈ, ਕੋਈ ਰੁਪਈਆ
ਸਾਰੇ ਇਕੱਠੇ ਹੋ ਜਾਣਗੇ, सही बात है सर आपकी।
ਤੁਸੀਂ ਕਿੰਨੀ ਦੇਰ ਚੱਕੂਗੇ ਫ੍ਰੀ?
ਦੇ ਜਾਵੇ ਤੁਹਾਨੂੰ।
ਹੁਣ ਵੀ ਤੁਸੀਂ ਉਹ ਬੰਦੇ ਤੁਹਾਡੇ ਕੋਲ ਹੁਣੇ ਵੀਹ ਪਰਸੈਂਟ ਹਰੇਕ ਵਾਰਡ 'ਚ ਜਿਹੜਾ ਕੂੜਾ ਚੱਕਦੇ, ਸਾਨੂੰ ਪੈਸੇ ਨਹੀਂ ਦਿੰਦੇ ਹੈਗੇ ਨਾ, ਤੁਸੀਂ ਚੱਕਦੇ ਦਿੰਦੇ ਨਹੀਂ, ਫਿਰ ਜੇ ਫ੍ਰੀ ਕਰੋ ਤੁਹਾਨੂੰ ਕੀ ਪੈਸੇ ਦੇ ਦੂਗੇ?
ਹਾਂ।
ਸਾਨੂੰ ਤਾਂ ਲੜਨ ਦੀ ਲੋੜ ਹੀ ਨਹੀਂ ਤੁਹਾਡੇ ਕੋਲ।
ਕਿਹਨੂੰ ਪੈ
ਅਸੀਂ ਕਰਾ ਦੇਣਾ ਹੁਣ ਅਨਾਉਂਸਮੈਂਟ ਕਰ ਦੇਣੇ ਵੀ ਪੈਸੇ ਨਹੀਂ ਦੇਣੇ ਦੁਨੀਆ ਲੋਕਾਂ ਨਾਲ।
ਦੇਣੇ? ਲੜੀ ਜਾਓ ਤੁਸੀਂ।
ਅਸੀਂ ਕਰਾ ਦਿੰਦੇ ਅਨਾਉਂਸਮੈਂਟ ਵੀ ਪੈਸੇ ਨਾ ਦਿਓ, ਫ੍ਰੀ ਚੱਕੂਗੀ ਕਮੇਟੀ, ਚੱਕ ਲਿਓ ਫ੍ਰੀ, ਦੋ ਮਹੀਨੇ ਇੱਕ ਮਹੀਨਾ ਚੱਕ ਲੂਗੇ। ਫਿਰ ਤੁਸੀਂ ਸਾਡੇ ਕੋਲ ਪੰਗਾ ਲੈ ਰਹੇ।
ਕੋਈ ਨਾ ਜੀ, ਤੁਹਾਨੂੰ ਕੱਲ ਨੂੰ ਅ, ਇੱਥੇ ਹੀ ਪਵਾ ਦੂੰਗਾ।
ਹਾਂ, ਬੰਦਾ ਮੈਨੂੰ ਚਾਹੀਦਾ ਜਿਹਨੇ ਤੁਹਾਨੂੰ ਉੱਥੇ ਜਾ ਕੇ ਕਿਹਾ ਤੁਹਾਡੇ ਚੇਅਰਮੈਨ ਨੂੰ ਵੀ ਆਹ ਕਮਲ ਕਿਸ਼ੋਰ ਨੇ ਤੁਹਾਡੇ ਖਿਲਾਫ ਇਕੱਲੇ ਨੇ ਗੱਲ ਕਰੀ ਹੈ।
ਠੀਕ ਹੈ ਜੀ।
ਅਸੀਂ ਕਾਮਨ ਗੱਲ ਕਰੀਏ, ਵੀਹ ਬੰਦਿਆਂ ਨੇ ਕਿਹਾ ਵੀ ਹੱਥ ਲਾ ਲਓ।
ਬਿਲਕੁਲ ਬਿਲਕੁਲ ਸਹੀ ਹੈ।
ਅਸੀਂ ਸਰਕਾਰ ਨੇ ਪੈਸੇ ਭੇਜੇ ਨੇ, ਪੈਸੇ ਖਰਾਬ ਨੇ, ਟੈਂਪੂ ਖਰਾਬ ਹੋਇਆ ਵਾ ਕੋਈ, ਅਸੀਂ ਪਹਿਲਾਂ ਨਾ ਕਹਦੇ ਜਦ ਸਰਕਾਰ ਦਾ ਦਬਾਅ ਪਿਆ, ਅਸੀਂ ਤਾਂ ਕਹਿੰਦੇ ਤੁਹਾਨੂੰ।
ਨਾਲੇ ਸਰਕਾਰ ਦੀਆਂ ਹਦਾਇਤਾਂ ਜੀ ਉਹ ਸਾਡੇ ਹਾਊਸ ਨੇ ਪਾਸ ਕਰਿਆ।
ਸਰਕਾਰ ਨਾਲ ਪੰਗਾ ਲਓ ਤੁਸੀਂ। ਦੋ ਲੱਖ ਰੁਪਇਆ ਸ਼ਹਿਰ ਨੂੰ ਪੈਨਲਟੀ ਪੈ ਰਹੀ ਨਗਰ ਕੌਂਸਲ ਖੜਨ ਨੂੰ।
ਕੀ ਨਾਮ ਹੈ ਬਾਈ ਜੀ?
मेरा नाम वीरपाल सिंह है।
ਤੁਸੀਂ ਅੱਜ ਇੱਥੇ ਨਗਰ ਕੌਂਸਲ ਆਏ ਸੀਗੇ, ਐਮ- ਕ- ਕਮਲ ਕਿਸ਼ੋਰ ਕਾਲਾ ਜੀ ਵੱਲੋਂ ਕਿਹਾ ਗਿਆ ਸੀਗਾ ਕਿ ਉਹਨਾਂ ਦੇ ਘਰ ਦੇ ਅੱਗੇ ਕੂੜਾ ਗੇਰਿਆ ਗਿਆ ਆ, ਤਾਂ ਤੁਸੀਂ ਅੱਜ ਇੱਥੇ ਕੀ ਕਰਨ ਆਏ ਸੀ?
जी। अ, सर हमें बुलाया गया था।
ਕਿਹਨਾਂ ਨੇ ਬੁਲਾਇਆ ਸੀ?
एम सी साहब ने, कमल साहब ने, कमल किशोर साहब ने।
ਕਿਹੜੇ ਐਮਸੀ ਨੇ? ਹਾਂ। ਹਾਂ।
उन्होंने बुलाया हमको कि कूड़ा किसने डाला है।
ਹਾਂ।
हम छानबीन करते हैं कूड़ा किसने डाला है।
ਹੂੰ। ਹੂੰ।
ठीक है, हो सकता है कि किसी और ने हमारी जगह किसी और ने फायदा उठाया हो हमें लड़वाने के चक्कर में।
ਹੂੰ।
ਠੀਕ ਹੈ।
ਨਹੀਂ, ਜਦੋਂ ਪੂਰੀ ਟੀਮ ਸੀਗੀ, ਜਦੋਂ ਤੁਸੀਂ ਦੋ ਤਿੰਨ ਦਿਨ ਤੋਂ ਪ੍ਰੋਟੈਸਟ ਕਰ ਰਹੇ ਸੀਗੇ, ਤਾਂ ਉਹਦੇ ਵਿੱਚ ਤੁਸੀਂ ਇੱਕ ਐਮਸੀ ਨੂੰ ਹੀ ਕਾਲੇ ਨੂੰ ਕਿਉਂ ਟਾਰਗੇਟ? ਤੁਹਾਡੇ ਵੱਲੋਂ ਬੋਲਿਆ ਗਿਆ ਸੀਗਾ ਕਿ ਅਸੀਂ ਉਸ ਲਾਈਨ ਦੇ ਉਦੋਂ ਘਰ ਦੇ ਅੱਗੋਂ ਲੰਘਣਾ ਆ।
उसमें तो सर सभी एमसीओ का नाम लिया गया साहब, उनका ही नहीं लिया गया।
ਤੁਹਾਡੇ ਵੱਲੋਂ ਇੱਕ ਮੈਸੇਜ ਹੈਗਾ ਆ ਕਿ ਕਾਲੇ ਐਮਸੀ ਦੇ ਘਰ ਦੇ ਵੱਲੋਂ ਕਿ ਅਸੀਂ ਉਹਨਾਂ ਦੇ ਘਰ ਦੇ ਵੱਲੋਂ ਅੱਗੋਂ ਲੰਘਣਾ ਆ, ਕਿ ਤੁਹਾਡੀ ਟੀਮ ਵੱਲੋਂ ਕਿਹਾ ਸੀ ਵੀ ਇੱਕ ਮਿੰਟ ਕੂੜਾ ਤੁਹਾਡੇ ਵੱਲੋਂ ਗਿਰਿਆ ਗਿਆ ਆ।
हाँ जी सर, वहाँ पर हमारी जो मीटिंग थी वो हमारी दाना मंडी में थी, तो उधर से निकल के हमने ओपी यहाँ पे आना था दफ्तर में, खानपुर आना था।
ਹੂੰ ਨਹੀਂ ਕਮ ਨਹੀਂ ਦਫ਼ ਜਿਹੜਾ ਖਾਨਪੁਰ ਦਾ ਰਸਤਾ ਜਿਹੜਾ ਹੈਗਾ ਆ, ਉਹ ਸਿਵਲ ਹਸਪੀਟਲ ਬੱਸ ਸਟੈਂਡ ਨੂੰ ਵੀ ਉਧਰ ਨੂੰ ਹੋ ਕੇ ਲੰਘਦਾ। ਚਰਨਜੀਤ ਸਿੰਘ ਚੰਨੀ ਐਮ ਸੀਐਮ ਸਾਹਿਬ ਦੇ ਐਕਸ ਸੀਐਮ ਹੈ, ਉਹਨਾਂ ਦੇ ਘਰ ਦੇ ਉਧਰੋਂ ਵੀ ਲੰਘਦਾ ਹੈ। ਤਾਂ ਐਮ- ਕਾਲੇ ਐਮਸੀ ਦਾ ਘਰ ਘਰ ਕਿਉਂ ਹੋਈ ਤੁਹਾਡੇ ਵੱਲੋਂ ਟਾਰਗੇਟ ਕੀਤਾ ਗਿਆ?
ਉਧਰ ਇੰਨੀ ਅੰਦਰ
ਤੁਸੀਂ ਹੁੱਲੜਬਾਜੀ ਵੀ ਕਰੀ ਹੈ ਉੱਥੇ।
नहीं, हुल्लड़बाजी नहीं करी है साहब,
ਮੈਨੂੰ ਪਤਾ ਨਹੀਂ।
ਉਹ ਕਹਿ ਰਹੇ ਆ ਵੀ ਤੁਹਾਡੇ
ਤਾਂ ਉਹ ਕਹਿ ਰਹੇ ਆ
नहीं हुल्लड़बाजी
ਬੰਦੇ ਨੇ ਨਾਅਰੇਬਾਜ਼ੀ ਕਰੀ ਹੈ।
ਤੁਹਾਡੇ ਸਾਹਮਣੇ, ਤੁਸੀਂ ਉਦੋਂ ਮੰਨੇ ਹੋ ਉੱਥੇ?
ਇਹ ਬੜਾ ਤੋਂ ਜਵਾਬ ਦੇਣਾ
नहीं,
नहीं, आप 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 माने हो वहां पे?
ਕਿਤੇ
आप अभी अंदर माने थे, हमारे से जो हुल्लड़बाजी हम उसकी माफी भी मांगते हैं।
ਨਹੀਂ, ਜਿਹੜੀ ਉਹ ਕਹਿ ਰਹੇ ਵੀ ਕੂੜਾ ਗਿਰਿਆ, ਉਹਦੀ ਕਿ ਬਈ ਕੂੜੇ ਗਾੜੀ ਗੱਲ
आप हुल्लड़बाजी की बात हो रही थी ना वीर जी?
नहीं हुल्लड़बाजी की बात नहीं हुई थी सर,
सर अंदर जो बात हो रही थी
ਉਹਨਾਂ ਕੇ ਮੇਰੇ ਨਾਮ ਨਾਮ ਮੇਰੇ ਨਾਮ ਮੇਰੇ ਨਾਮ ਲਿੱਤਾ ਗਿਆ।
ਨਹੀਂ, ਹੁੱਲੜਬਾਜੀ ਤਾਂ ਹੋਈ ਆ ਨਾ ਉੱਥੇ, ਕੂਕਾਂ ਮਾਰੀਆਂ, ਨਾਅਰੇਬਾਜ਼ੀ ਹੋਈ ਹੈ।
कि देखो एक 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 अकेले एमसी को क्यों टारगेट किया गया?
नारेबाजी ना सर, इसमें सारे एमसीओ का नाम लिया गया था।
सर जो रोड थी, जिस रोड के ऊपर आपने जाना था, उस रोड के आगे इनके घर के आगे रोला नारे लगाए गए, वो आपकी टीम की तरफ से लगाए गए हैं।
हाँ सर लगाए
फिर वो क्यों लगाए गए हैं? एक काले एमसी की तरफ से क्यों लगाए गए हैं? उनका तो वो दोष इसी चीज का लगा रहे हैं आपके ऊपर।
एक एमसी को टारगेट क्यों किया गया जी?
सर, उधर से निकल के आ रहे थे, ठीक है, सर का रास्ते में घर पड़ा, ठीक है, इस करके उनका नाम ले लिया गया, ठीक है। अगर हमारी कल मांग पूरी नहीं होती तो हम दूसरी जगह भी जाते सर, हम तो हाथ जोड़ते फिर रहे हैं, अपनी मांगे मांग रहे हैं सर अपनी।
हम्म नहीं काला एम नहीं, उनसे काला जी ने वो माफी तो नहीं, उन्होंने तो कुछ नहीं करना था, फिर जो करना है सरकार ने करना है, जैसे भी है जो उनके हिसाब से होगा, पर आपने उनके घर के आगे क्यों ऐसे किया?
नहीं सर,
वो तो इस चीज की बात पूछ रहे हैं आपसे।
ਚਲੋ ਅੰਦਰ ਗੱਲ ਗੱਲ ਕਰਦੇ ਆ, ਕਰਦੇ ਗੱਲ।
देखो ये बात गलत है आपकी तरफ से, आप गलती मानते हैं इस चीज की कि आप उनके घर के आगे गए हो?
हमने घर के मंडी से निकले थे, घर आगे चन्नी के चन्नी चन्नी सीएम के घर आगे ऐसे निकल के आए हैं,
सर मंडी का रूट अलग है, उनके घर का रूट अलग है। फिर आप देखो, आप यहाँ पे झूठे पड़ रहे हो, वो रूट अलग है, ये रूट अलग है।
रंधा रोड से आए हम, उसके चन्नी रोड ਅਸੀਂ ਫਿਰ ਚੰਨੀ ਸਾਹਿਬ ਦੇ ਨਿਕਲੇ,
रंधावा रोड से वो सीधा जाता है भैया, चन्नी साहब की तरफ से तो निकले नहीं आप, आप काले एमसी की तरफ से,
ਨਿਕਲੇ ਚੰਨੀ ਸਾਹਿਬ ਦੇ, ਚੰਨੀ ਦੇ ਘਰ ਦੇ ਕੋਲ ਖੜੇ ਆ, ਚੰਨੀ ਦੇ ਗਾਰਡ ਖੜੇ ਸੀ, ਚੰਨੀ ਚੰਨੀ ਸੀਐਮ ਕੇ ਘਰ ਤੋਂ ਨਿਕਲੇ ਸੀ,
फिर मतलब फिर आपने रूट चेंज किया वहां से। एक ये बात टारगेट मानो कि आपने काला एमसी का रूट पकड़ा एक, हाँ फिर आपने काला एमसी का रूट पकड़ा ना, ये बात मानो आप।
उसका रूट पकड़े चन्नी एमसी के घर आगे निकले हैं, उससे चन्नी एमसी निकले हैं, फिर हम बस स्टैंड रोड पे आए हैं।
क्यों माना, क्यों? एक आपको एक ही एमसी मिला और कोई एमसी नहीं मिला, फिर एक ही एमसी मिला आपको टारगेट करने के लिए, क्यों मिला? उन्होंने तो कुछ नहीं बोला आपको किसी को, फिर आप टारगेट क्यों कर रहे हो?
उन्होंने कुछ बोलिया
ठीक है आपका जो काम है वो आप करो, वो तो मना नहीं कर रहे, मगर
समझौता हो गया थोड़ा?
हाँ समझौता हो गया।
किसके साथ हुआ?
समझौता हो चुका।
किसके साथ? ਨਹੀਂ, ਨਗਰ ਕੌਂਸਲ ਨਾਲ ਹੋਇਆ, ਕਿਹਦੇ ਨਾਲ ਹੋਇਆ? ਇਹ ਨਗਰ ਕੌਂਸਲ ਦੇ ਐਮਸੀ ਤੋਂ ਕਹਿੰਦੇ ਸਾਡਾ ਹੋਇਆ ਨਹੀਂ।
अपनी गलती मान रहे हो, अपनी गलती मान रहे हो?
ਜਿਹੜੇ ਨੇ ਅਸੀਂ ਗਲਤੀ ਤਾਂ ਆਪਸੇ ਬੰਦੇ ਲਿਆ ਕੇ ਪੇਸ਼ ਕਰੂੰਗੇ, ਜਿਹੜੇ ਬੰਦੇ ਨੇ ਗਵਾਹੀ ਕੀਤੀ, ਕੰਮ ਕੀਤਾ, ਉਹਦੀ ਗਵਾਹੀ ਕਰਾ ਕੇ ਪੇਸ਼ ਕਰੂੰਗੇ ਇਹਨਾਂ ਕੋਲ ਆ ਕੇ ਵੀ ਹਾਂ ਤੂੰ ਗਲਤੀ ਗਲਤ ਕੰਮ ਕੀਤਾ ਹੈ।
ਪ੍ਰਧਾਨ ਜੀ, ਕੱਲ੍ਹ ਤੋਂ ਜਿਹੜੇ ਸਫਾਈ ਕਰਮਚਾਰੀ ਆ, ਜਿਹੜੇ ਪ੍ਰਾਈਵੇਟ ਵਾਲੇ ਆ, ਤਾਂ ਉਹਨਾਂ ਵੱਲੋਂ ਤੁਹਾਡੇ ਘਰ ਦੇ ਅੱਗੇ ਕੂੜਾ ਗੇਰਿਆ ਗਿਆ ਸੀਗਾ, ਤਾਂ ਅੱਜ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਜੀ ਉਹ ਉਹਨਾਂ ਨੇ ਮੇਰੇ ਨਾਲ ਨਜਾਇਜ਼ ਕੀਤੀ ਸੀਗੀ। ਅੱਜ ਉਹ ਕਮੇਟੀ ਦਫ਼ਤਰ ਦੇ ਵਿੱਚ ਮੇਰੇ ਕੋਲ ਤੋਂ ਮਾਫੀ ਮੰਗਣ ਆਏ ਸੀਗੇ ਵੀ ਗਲਤੀ ਹੋ ਗਈ ਸਾਡੇ ਬੰਦਿਆਂ ਤੋਂ, ਲੇਕਿਨ ਉਹ ਇਹ ਵੀ ਗੱਲ ਨਹੀਂ ਮੰਨਦੇ ਵੀ ਅਸੀਂ ਕ- ਸਿੱਟਿਆ ਸੀ। ਕਹਿੰਦੇ ਪਤਾ ਨਹੀਂ ਕੌਣ ਸਿੱਟ ਗਿਆ, ਵੀ ਸਾਡੀ ਮਾਫੀ ਦੇ ਦਿਓ। ਲੇਕਿਨ ਮੈਂ ਉਹਨਾਂ ਨੂੰ ਕਿਹਾ ਵੀ ਇਹ ਸਾਰੀ ਕਮੇਟੀ ਦਾ ਮਤਾ ਇਹ ਸਰਬਸੰਮਤੀ ਨਾਲ ਪਾਸ ਹੋਇਆ ਸੀ। ਜਦੋਂ ਟੈਂਪੂ ਚਲਾਉਣ ਦੀ ਵੀ ਗੱਲ ਹੋਈ ਸੀ, ਉਸ ਟਾਈਮ ਵੀ ਇੱਥੇ ਅਠਾਰਾਂ ਐਮ ਸੀ ਬੈਠੇ ਸੀਗੇ, ਉਹ ਜਾਂ ਐਮ ਸੀਆਂ ਦੇ ਪਰਿਵਾਰਕ ਮੈਂਬਰ ਸੀਗੇ, ਕਿਉਂਕਿ ਉਹ ਉਹ ਜਿਹੜੀ ਮੀਟਿੰਗ ਸੀਗੀ ਅਨਆਫੀਸ਼ੀਅਲੀ ਸੀਗੀ, ਉਹ 'ਚ ਕੋਈ ਵੀ ਬੰਦਾ ਆ ਸਕਦਾ ਸੀ। ਉਹ 'ਚ ਸਾਰੇ ਹੀ ਅਠਾਰਾਂ ਐਮ ਸੀਆਂ ਨੇ ਕਿਹਾ ਸੀ ਵੀ ਅਹ ਕੂੜਾ ਕਲੈਕਸ਼ਨ ਡੋਰ ਟੂ ਡੋਰ ਹੋਣੀ ਚਾਹੀਦੀ ਜਦੋਂ ਅਸੀਂ ਟੈਂਪੂ ਲੈ ਲਏ। ਲੇਕਿਨ ਉਹਨਾਂ ਨੇ ਮੈਨੂੰ ਜਾਣਬੁੱਝ ਕੇ ਪਤਾ ਨਹੀਂ ਕਿਸ ਕਾਰਨ ਮੈਨੂੰ ਇਕੱਲੇ ਨੂੰ ਟਾਰਗੇਟ ਕੀਤਾ ਗਿਆ। ਮੇਰੇ ਘਰ ਦੇ ਮੂਹਰੇ ਉਹਨਾਂ ਨੇ ਗੰਦ ਸਿੱਟਿਆ ਤੇ ਮੇਰੇ ਘਰ ਦੇ ਬਾਹਰ ਜਾ ਕੇ ਉਹਨਾਂ ਨੇ ਮੇਰੇ ਖਿਲਾਫ ਨਾਅਰੇਬਾਜ਼ੀ ਕੀਤੀ, ਸ਼ਹਿਰ 'ਚ ਕੀਤੀ ਨਾਅਰੇਬਾਜ਼ੀ। ਤੇ ਮੇਰੇ ਮਤਲਬ ਅ, ਮੈਂ ਉਸ ਗੱਲ ਕੇ ਮਰ ਕੇ ਮੇਰੇ ਮਨ 'ਚ, ਮੇਰੇ ਪਰਿਵਾਰ 'ਚ ਬਹੁਤ ਸਹਿਮ ਦਾ ਮਾਹੌਲ ਮਾਹੌਲ ਬਣਿਆ ਵਾ। ਮਤਲਬ ਮੈਂ ਮੈਂ ਉਹਨਾਂ ਨੂੰ ਇਹ ਗੱਲ ਪੁੱਛੀ ਹੈ ਵੀ ਜਿਹੜੇ ਬੰਦੇ ਨੇ ਜਾ ਕੇ ਮੇਰੇ ਖਿਲਾਫ ਤੁਹਾਨੂੰ ਭੜਕਾਇਆ ਹੈ, ਝੂਠ ਬੋਲਿਆ ਹੈ ਵੀ ਇਕੱਲੇ ਕਮਲ ਕਿਸ਼ੋਰ ਨੇ ਤੁਹਾਡੇ ਖਿਲਾਫ ਬੋਲਿਆ, ਵੀ ਮੈਂ ਉਹਨਾਂ ਨੂੰ ਦੱਸ ਦਿਓ ਸਾਡਾ ਤੁਹਾਡੇ ਕੋਲ ਰੌਲਾ ਹੀ ਨਹੀਂ ਕੋਈ।
ਜੇ ਉਹ ਤੁਹਾਡੇ ਕੋਲ ਨਹੀਂ ਕੋਈ ਬੰਦਾ ਲੈ ਕੇ ਆਉਂਦੇ ਤਾਂ ਤੁਹਾਡੀ ਅਗਲੀ ਕੀ ਕਾਰਵਾਈ ਹੋਏਗੀ?
ਆਰ ਅਗਲੀ ਕਾਰਵਾਈ ਮੈਂ ਕ- ਮੈਂ ਕਾਰਵਾਈ ਕਰਵਾਉਂਗਾ ਜੀ, ਜਿਨ੍ਹਾਂ ਨੇ ਮੇਰੇ ਮਤਲਬ ਮ- ਮਾਨ ਸਨਮਾਨ ਨੂੰ ਠੇਸ ਪਹੁੰਚਾਈ ਯਾਰ, ਮੇਰੇ ਘਰ ਤੇ ਅਟੈਕ ਕਰਿਆ ਹੈ। ਮਤਲਬ ਉਸ ਟਾਈਮ ਇਹੋ ਜਿਹਾ ਮਾਹੌਲ ਹੋ ਗਿਆ ਸੀ, ਅਸੀਂ ਘਰ ਦੇ ਵਿੱਚ ਚਾਰ ਬੰਦੇ ਹਾਂ, ਚਾਰ ਦੇ ਚਾਰ ਬੰਦੇ ਅਸੀਂ ਘਰ ਤੋਂ ਬਾਹਰ ਹੋ ਗਏ, ਕਿਉਂਕਿ ਸਾਡੇ ਘਰ ਤੇ ਮੈਨੂੰ ਲੱਗਦਾ ਸੀ ਅਟੈਕ ਹੋ ਜਾਣਾ, ਵੀ ਜੇ ਅਸੀਂ ਉੱਥੇ ਬਾਹਰ ਉੱਥੇ ਹੁੰਦੇ ਤਾਂ ਕੁਝ ਵੀ ਹੋ ਸਕਦਾ ਸੀ। ਮਤਲਬ ਇਸ ਕਰਕੇ ਮਤਲਬ ਉੱਥੋਂ ਅਸੀਂ ਘਰ ਤੋਂ ਚਲੇ ਗਏ ਸਾਰੇ ਬੰਦੇ।